ਲੋ ਸਾਰਿਆਂ ਨੂੰ ਪਤਾ ਹੈਗਾ ਕਿ ਭਾਈ ਬਲਵੰਤ ਸਿੰਘ ਰਾਜਵਾਲਾ ਜਿੰਨਾਂ ਦੇ ਕਿ ਤਰੀਕ ਨਿਸ਼ਚਿਤ ਹੋ ਚੁੱਕੀ ਆ ਜਿੰਨਾਂ ਨੇ ਕਿ 15 ਅਕਤੂਬਰ ਦੀ ਜਿਹੜੀ ਫਾਂਸੀ ਦੀ ਆ ਡੇਟ ਆ ਉਹ ਤੈਹ ਹੋ ਚੁੱਕੀ ਆ ਦੂਸਰੀ ਵੱਡੀ ਖਬਰ ਇਹ ਜਿਹੜਾ ਕਿ ਮੈਂ ਤੁਹਾਨੂੰ ਕੱਲ ਹੀ ਦੱਸ ਕੇ ਹਟਿਆ ਸੀ ਕਿ ਪੰਜਾਬ ਦੇ ਵਿੱਚ ਫੌਜ ਬੁਲਾ ਲਈ ਆ ਕਿ ਕਿਉਂ ਬੁਲਾਈ ਆ ਪੰਜਾਬ ਦੇ ਹੁਣ ਲਗਭਗ ਸਾਰੇ ਸੂਬਿਆਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਫ ਕਰਨਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਜ ਜਿਹੜੀ ਆ ਉਹਨਾਂ ਨੇ ਮੌਜਾ ਸੁਭਾਲ ਲਿਆ ਪੰਜਾਬ ਇਸ ਟਾਈਮ ਆ ਹਾਈ ਅਲਰਟ ਤੇ ਜਿਹੜਾ ਜਾਰੀ ਕਰ ਦਿੱਤਾ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਜ ਆ ਚੁੱਕੀ ਆ ਜਾਨੀ ਕਿ ਫੌਜ ਵੱਲੋਂ ਜਿਹੜਾ ਇੱਕ ਪੰਜਾਬ ਨੂੰ ਪੰਜਾਬ ਦੇ ਹਵਾ ਇਸ ਵੇਲੇ ਦੀਆਂ ਦੋ ਸਭ ਤੋਂ ਵੱਡੀਆਂ ਖਬਰਾਂ ਤੁਹਾਨੂੰ ਸੁਣਾਉਣੀਆਂ ਮੈਂ ਤੁਹਾਨੂੰ ਕੱਲ ਹੀ ਇੱਕ ਜਿਹੜੇ ਦੱਸ ਕੇ ਹਟਿਆ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਆ ਕੁਝ ਵਾਪਰ ਸਕਦਾਗਾ ਉਸੇ ਤਹਿਤ ਹੀ ਪੰਜਾਬ ਦੇ ਵਿੱਚ ਜਿਹੜਾ ਹੁਣ ਫੌਜ ਆ ਚੁੱਕੀ ਆ ਜਾਨੀ ਕਿ ਫੌਜ ਦੇ ਮੌਤੇ ਸੰਭਾਲ ਲਿਆ ਜਿਹੜੇ ਬਾਕ-ਬਾਕ ਜ਼ਿਲ੍ਹਿਆਂ ਦੇ ਵਿੱਚ ਫੌਜ ਦੀਆਂ ਟੁਕੜੀਆਂ ਆ ਚੁੱਕੀਆਂ ਨੇ ਇਹਦਾ ਗੱਲਬਾਤ ਕਰਦੇ ਆ ਕਿ ਕਿਉਂ ਫੌਜ ਲੱਗੀ ਆ ਹੁਣ ਦੱਸਿਆ ਜਾ ਰਿਹਾ ਕਿ ਪੰਜਾਬ ਅਲਰਟ ਦੇ ਉੱਪਰ ਆ ਅਲਰਟ ਦਾ ਕਿਉਂ ਅਲਰਟ ਦੇ ਉੱਪਰ ਆ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਉਹ ਤੋਂ ਪਹਿਲਾਂ ਇੱਕ ਹੋਰ ਖ਼ਬਰ ਸਾਹਮਣੇ ਨਿਕਲ ਕੇ ਆ ਰਹੀ ਆ ਅਖੌਤੀ ਸਿਵ ਸੈਨਾ ਵਾਲਿਆਂ ਦੀ ਉਹਦੇ ਬਾਰੇ ਗੱਲਬਾਤ ਕਰਦੇ ਆ ਕਿ ਜਿਹੜੇ ਕਿ ਇਹ ਅਖੌਤੀ ਸਿਵ ਸੈਨਾ ਵਾਲੇ ਆ ਕਵੇਂ ਜਿਹੜੇ ਲੋਕਾਂ ਨੂੰ ਘਬਰਾਹਤ ਕਰਦੇ ਆ ਫੈਰ ਜੇ ਖਾਲਸਾ ਫੈਰ ਜੇ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਖ਼ਬਰ ਸੁਣਾ ਦਿੰਨਾ ਕਿ ਉਹ ਸਿਵ ਸੈਨਾ ਵਾਲੇ ਜਿਹੜੇ ਕਿ ਅਕਸਰ ਬਿਵਾਦਾਂ ਦੇ ਵਿੱਚ ਰਹਿੰਦੇ ਆ ਬੇਸਕੋ ਸਿੱਖਾਂ ਦਾ ਕੋਈ ਮੁੱਦਾ ਹੋਵੇ ਉਹਦੇ ਖਿਲਾਫ ਜ਼ਹਿਰ ਉਗਲਦੇ ਆ ਜੋ ਵੀ ਸਿੱਖ ਚਾਹੇ ਕੋਈ ਚੰਗਾ ਕੰਮ ਕਰੇ ਚਾਹੇ ਮਾੜੇ ਨੂੰ ਤਾਂ ਇਹਨੇ ਮਾੜਾ ਕਹਿਣੇ ਆ ਤਾਂ ਹਰ ਤਾਂ ਇੱਕ ਥਾਂ ਤੇ ਜਿਹੜਾ ਸਿੱਖਾਂ ਦੇ ਵਿਰੋਧ ਦੇ ਵਿੱਚ ਖੜਦੇ ਆ ਆਪਣੇ ਗਨਮੈਨ ਦੇ ਗਨਮੈਨ ਲੈਣ ਲਈ ਇਹ ਬੜਾ ਕੁਝ ਕਰਦੇ ਆ ਤੁਹਾਨੂੰ ਇੱਕ ਸਿਵ ਸੈਨਾ ਵਾਲੇ ਦੀ ਹੋਰ ਕਰਤੂਤ ਦੱਸਦਾ ਅੱਜ ਸਿੱਖਾਂ ਦੇ ਖਿਲਾਫ ਖੜਨਾ ਸਿੱਖਾਂ ਦੇ ਖਿਲਾਫ ਇਹਨਾਂ ਨੇ ਬੋਲਣਾ ਤੇ ਜਿਹੜੀਆਂ ਅੱਜ ਇਹਨਾਂ ਦੇ ਕਰਤੂਤਾਂ ਨੇ ਆਹ ਕਰਤੂਤਾਂ ਨੇ ਇਹਨਾਂ ਕਰਤੂਤਾਂ ਕਰਕੇ ਜਿਹੜਾ ਇਹ ਸਿੱਖਾਂ ਨੂੰ ਬੋਲਦੇ ਆ ਪੜ੍ਹਦੇ ਆ ਸਿੱਖਾਂ ਨੂੰ ਤੇ ਪਹਿਲਾਂ ਤੁਹਾਨੂੰ ਮੈਂ ਖਬਰ ਸੁਣਾ ਦੇਵਾਂ ਕੋਈ ਕਸ਼ਮੀਰ ਗਿਰੀ ਆ ਕੋਈ ਸਰਸੈਨਾਂ ਵਾਲਾ ਤੇ ਉਹ ਤੁਹਾਨੂੰ ਮੈਂ ਦੱਸ ਦੇਵਾਂ ਕਹਿੰਦਾ ਮੈਂ ਖਾਸ਼ਤਾਨੀ ਵਿਰੋਧੀ ਫਰੰਟ ਦਾ ਕਹਿੰਦਾ ਮੁਖੀ ਮਹਾਂਤਾ ਕਹਿੰਦਾ ਕਸ਼ਮੀਰ ਗਿਰੀ ਆ ਜਿਹੜਾ ਇਹ ਚਿੱਟੇ ਸਮੇਤ ਜਿਹੜਾ ਅੱਜ ਕਾਬੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਆ ਆ ਆ ਕਰਤੂਤਾਂ ਨੇ ਇਹਨਾਂ ਦੀਆਂ ਮਾਤਾ ਅਨੁਧਾਰਨਾ ਅੱਗੇ ਸਾਬਕਾ ਕਾਉਂਸਲਰ ਐਨਰ ਔਰ ਪਾ ਸੰਤੀ ਕਾਲੀਆ ਅਤੇ ਮਾਰਕੀਟ ਦੇ ਪ੍ਰਧਾਨ ਗੁਲਸਨ ਕੁਮਾਰ ਤੇ ਉਸ ਦਾ ਜਿਹੜਾ ਭਰਾ ਵਿੱਕੀ ਵੀ ਜਿਹੜਾ ਇਹਦੇ ਨਾਲ ਗ੍ਰਿਫਤਾਰ ਕੀਤਾ ਗਿਆ ਜਾਨੀ ਕਿ ਇੱਕ ਇਹਨਾਂ ਦਾ ਟੋਲਾ ਸੀ ਤੁਹਾਨੂੰ ਇਹ ਵੀ ਪਤਾ ਲੱਗ ਪਤਾ ਹੋਊਗਾ ਐਸੀ ਗਰੀ ਨੇ ਕਸ਼ਮੀਰ ਗਰੀ ਨੇ ਇਹ ਤੋਂ ਆਜੇ ਸਾਲ 2 ਸਾਲ ਪਹਿਲਾਂ ਜਿਹੜਾ ਕਿ ਆਪ ਦੇ ਉੱਪਰ ਇੱਕ ਹਮਲਾ ਕਰਾਇਆ ਸੀ ਕਿ ਮੇਰੇ ਉੱਤੇ ਜੀ ਅੱਤਵਾਦੀ ਹਮਲਾ ਹੋ ਗਿਆ ਤੇ ਮੈਨੂੰ ਸਖਿਆ ਦਿੱਤੀ ਜਾਵੇ ਤਾਂ ਜਦੋਂ ਸਾਰਾ ਪੜਤਾਲ ਭੋਖਿਆ ਤਾਂ ਪਤਾ ਲੱਗਿਆ ਕਿ ਇਹਨੇ ਖੁਦ ਨੇ ਆਪਣੇ ਜਿਹੜਾ ਹਮਲਾ ਕਰਵਾਇਆ ਸੀ ਫਿਰ ਇਹਦੇ ਉੱਪਰ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਇਹਦੇ ਉੱਪਰ ਕਈ ਅਨੇਕਾ ਜਿਹੜੇ ਅਪਰਾਧਿਕ ਜਿਹੜੇ ਜਣਕ ਜਿਹੜੇ ਮੁਕਦਮੇ ਦਰਜ ਪਹਿਲੇ ਹੀ ਜਿਹੜੇ ਹੈਗੇ ਨੇ ਤੇ ਜਿਹੜਾ ਹੁਣ ਇਹ ਦੱਸਿਆ ਜਾ ਰਿਹਾ ਕਿ 80 80 ਗ੍ਰਾਮ ਚਿੱਟੇ ਦੇ ਨਾਲ ਇਹ ਫੜਿਆ ਗਿਆ ਇਹ ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ ਇਹ ਚਿੱਟੇ ਦਾ ਧੰਦਾ ਕਰਦੇ ਸੀ ਇਹ ਆ ਜਿਹੜੇ ਕਿ ਆੜ ਦੇ ਵਿੱਚ ਕਿਹਦੇ ਆੜ ਦੇ ਵਿੱਚ ਖਾਕੀ ਵਰਦੀ ਦੇ ਆੜ ਖਾਕੀ ਵਰਦੀ ਕਰਦੀ ਇਹਨਾਂ ਦੀਆਂ ਰਾਖੀਆਂ ਤੇ ਇਹ ਕਰਦੇ ਆ ਚਿੱਟੇ ਕੰਮ ਇਹ ਕਰਦੇ ਆ ਚਿੱਟੇ ਧੰਦੇ ਇਹ ਵੇਚਦੇ ਆ ਚਿੱਟਾ ਆ ਹਾਲਾਤ ਆ ਇਹਨਾਂ ਦੀਆਂ ਹਰਕਤੂਤਾ ਨੇ ਤੇ ਬੜਾ ਕੁਝ ਅਜੇ ਜੇਕਰ ਇਹਨਾਂ ਤੇ ਪੁਲਸ ਸਕੰਜਾ ਕਸ ਲਵੇ ਜੇਕਰ ਇਹਨਾਂ ਦੀ ਪੂਰੀ ਪ੍ਰਾਪਰਟ ਜਿਹੜੀ ਜਾਣਕਾਰੀ ਹੋ ਜਾਵੇ ਤਾਂ ਮੈਨੂੰ ਲੱਗਦਾ ਕਿ ਕਸ਼ਮੀਰ ਗਰੀ ਵਰਗੇ ਬਹੁਤ ਜ਼ਿਆਦੇ ਜਿਹੜੇ ਕਿ ਸਿਵ ਸੈਨਾ ਦੇ ਵਿੱਚ ਬੈਠੇ ਆ ਉਹ ਉਹਨਾਂ ਦੇ ਉੱਤੇ ਬੜੇ ਪਹਿਲਾਂ ਹੀ ਇਲਜ਼ਾਮ ਨੇ ਕਿ ਧੋਖਾਧੜੀ ਦੇ ਕੇਸ ਵਿੱਚ ਵੀ ਦਰਦਿਆ ਇਹਨਾਂ ਦੇ ਉੱਪਰ ਆ ਲੋਕਾਂ ਦੀ ਜ਼ਮੀਨਾਂ ਹਟਾਉਣਾ ਲੋਕਾਂ ਨੂੰ ਡਰਾਉਣਾ ਧਮਕਾਉਣਾ ਤੇ ਕਵੇਂ ਇਹਨਾਂ ਨੂੰ ਰੁਪਏ ਇਹਨਾਂ ਨੇ ਦੱਬਲੇ ਲੋਕਾਂ ਦੇ ਤਵੇਂ ਲੁੱਟਮਾਰ ਕਰਨੀ ਲੋਕਾਂ ਤੋਂ ਬਹੁਤ بڑے بڑے ਸਵਾਲ ਨੇ ਪਰ ਜੇਕਰ ਪੰਜਾਬ ਚਾਵੇ ਜੇਕਰ ਇਹਨਾਂ ਆ 15 20 ਨੇ ਇਹ ਕੋਈ ਕਿਤੇ ਬੈਠਾ ਕੋਈ ਕਿਤੇ ਬੈਠਾ ਆਪਣੇ ਆਪ ਨੂੰ ਜਿਹੜਾ ਕੋਈ ਖਾਸਤਾਨੀ ਫਰੰਟ ਬਣਾਈ ਬੈਠਾ ਕੋਈ ਖਾਸਤਾਨੀ ਟੈਰਰਿਸਟ ਬਣਾਈ ਬੈਠਾ ਕੋਈ ਫਲਾਨਾ ਕੋਈ ਧਮਕਾ ਤੋ ਯਾ ਖੌਤੀ ਸੇਵਾ ਸੈਨਾ ਵਾਲੇ ਸਾਰੇ ਜਿੰਨੇ ਵੀ ਇਹ ਕੱਡੇ ਵੱਡੇ ਘਰੋਂ ਤੇ ਇਹਨਾਂ ਨੇ ਜਿਹੜਾ ਕਿ ਇਹ ਇੱਕ ਤੰਦਾ ਅਪਣਾਇਆ ਹੋਇਆਗਾ ਉਹਦਾ ਭੁੱਖੇ ਮਰਦੇ ਆ ਇਹ ਕਦੇ ਗੁਰੂ ਘਰਾਂ ਤੇ ਰੋਟੀਆਂ ਖਾਂਦੇ ਆ ਕਦੇ ਕਿਸੇ ਰੋਟੀਆਂ ਖਾਂਦੇ ਆ ਭੁੱਖੇ ਮਰਦੇ ਜਿਹੜਾ ਇਹ ਕੰਮ ਕਰਦੇ ਆ ਆ ਚਿੱਟੇ ਦੇ ਵਿੱਚ ਫੜਿਆ ਗਿਆ ਉਹਨੂੰ ਸੇਵਾ ਸੈਨਾ ਵਾਲਿਆਂ ਨੂੰ ਜਿਹੜਾ ਇੱਕ ਤੰਡਾ ਟੁੰਡਣਾ ਜਿਹੜਾ ਕੋ ਕਵੇਂ ਬੋਲਦਾ ਹੁੰਦਾ ਜਿਹੜਾ ਕਿ ਜਿਵੇਂ ਉਹਦੇ ਕੋਈ ਧੌਣ ਤੇ ਗੋਡਾ ਰੱਖਿਆ ਹੋਵੇ ਜਿਹਦਾ ਆ ਸੁਭਾ ਸਰੰਦ ਮੜਿਆ ਬੜਾ ਇਹਨੇ ਸਪੋਰਟ ਕੀਤੀ ਆ ਦੇਖੋ ਪੰਗ ਪਾਨੂੰ ਪ੍ਰਤਾਪ ਆ ਜਿਹੜਾ ਪਹਿਲਾਂ ਉਹਨੇ ਭਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਉੱਪਰ ਤਸਵੀਰ ਉੱਪਰ ਪੈ ਰੱਖਿਆ ਸੀ ਉਹਦੀ ਮੈਂ ਖਬਰ న్యూਸ ਛਾਪੀ ਸੀ ਅਖਬਾਰ ਦੇ ਵਿੱਚ ਮਾਫੀ ਮੰਗੀ ਸੀ ਉਹਨੇ ਉਸ ਵੇਲੇ ਅਜੇ ਤੋਂ 5 ਸਾਲਾਂ ਦੀ ਗੱਲ ਆ ਪਹਿਲਾਂ 5-6 ਸਾਲਾਂ ਦੀ ਗੱਲ ਆ ਤੇ ਇਹਨਾਂ ਦੀ ਆ ਕਰਤੂਤਾ ਨੇ ਆ ਕਰਤੂਤਾ ਕਰਦਿਆ ਤੇ ਫਿਰ ਸਿੱਖ ਕੋਈ ਇਹਨਾਂ ਨੂੰ ਫੋਨ ਕਰ ਲੈਂਦਾ ਫਿਰ ਕਹਿੰਦੇ ਇਹਨਾਂ ਨੂੰ ਤਾਂ ਧੌਂਕੀ ਆਈ ਆ ਆ ਤਾਂ ਇਹਨਾਂ ਦੇ ਹਾਲਾਤ ਆ ਦੂਸਰੀ ਵੱਡੀ ਖਬਰ ਜਿਹੜਾ ਕਿ ਮੈਂ ਤੁਹਾਨੂੰ ਕੱਲ ਹੀ ਦੱਸ ਕੇ ਹਟਿਆ ਸੀ ਕਿ ਪੰਜਾਬ ਦੇ ਵਿੱਚ ਫੌਜ ਬੁਲਾ ਲਈ ਆ ਕਿ ਕਿਉਂ ਬੁਲਾਈ ਆ ਪੰਜਾਬ ਦੇ ਹੁਣ ਲਗਭਗ ਸਾਰੇ ਸੂਬਿਆਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਫ ਕਰਨਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਜ ਜਿਹੜੀ ਆ ਉਹਨਾਂ ਨੇ ਮੌਟਿਆ ਸੁਭਾਲ ਲਿਆ ਪੰਜਾਬ ਐਸ ਟਾਈਮ ਹਾਈ ਅਲਰਟ ਤੇ ਜਿਹੜਾ ਜਾਰੀ ਕਰ ਦਿੱਤਾ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਜ ਆ ਚੁੱਕੀ ਆ ਜਾਨੀ ਕਿ ਫੌਜ ਵੱਲੋਂ ਜਿਹੜਾ ਇੱਕ ਪੰਜਾਬ ਨੂੰ ਪੰਜਾਬ ਦੇ ਹਵਾਲੇ ਫੌਜ ਆ ਜਿਹੜੀ ਉਹਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਮੈਂ ਤੁਹਾਨੂੰ ਕੱਲ ਗੱਲ ਕਹਿੰਦੇ ਹਟਿਆ ਸੀ ਕਿ ਕਿਸੇ ਵੇਲੇ ਵੀ ਜਿਹੜਾ ਰਾਸ਼ਟਰਪਤੀ ਰਾਜ ਜਿਹੜਾ ਉਹ ਲਾਗੂ ਹੋ ਸਕਦਾਗਾ ਤੇ ਇਹ ਕਿਉਂ ਹੋ ਸਕਦਾਗਾ ਇਹ ਦੱਸਿਆ ਜਾ ਰਿਹਾ ਕਿ ਕੌਣ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਪਰ ਇਹਦੀ ਵਜ੍ਹਾ ਕੁਝ ਹੋਰ ਆ ਉਹ ਮੈਂ ਤੁਹਾਨੂੰ ਦੱਸਦਾ ਤੇ ਵੀਡੀਓ ਸ਼ੇਅਰ ਕਰ ਦਿਓ ਸਬਸਕ੍ਰਾਈਬ ਜਰੂਰ ਕਰ ਲਓ ਚੈਨਲ ਨੂੰ ਇਹ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਭਾਈ ਬਲਵੰਤ ਸਿੰਘ ਰਾਜਵਾਲਾ ਜਿਨ੍ਹਾਂ ਦੀ ਕਿ ਤਰੀਕ ਨਿਸ਼ਚਿਤ ਹੋ ਚੁੱਕੀ ਆ ਜਿਨ੍ਹਾਂ ਨੇ ਕਿ 15 ਅਕਤੂਬਰ ਦੀ ਜਿਹੜੀ ਫਾਂਸੀ ਦੀ ਆ ਡੇਟ ਆ ਉਹ ਤੈਅ ਹੋ ਚੁੱਕੀ ਆ ਸਪਰੀਮ ਕੋਰਟ ਵੱਲੋਂ ਜਿਹੜਾ 15 ਅਕਤੂਬਰ ਨੂੰ ਜਿਹੜਾ ਉਹਨਾਂ ਨੂੰ ਇੱਕ ਫਾਂਸੀ ਦਾ ਜਿਹੜਾ ਹੁਕਮ ਸੁਣਾਇਆ ਜਾਊਗਾ ਬਹੁਤ ਦੁਖਦਾਈ ਤੇ ਮਾੜੀ ਖਬਰ ਹੈ ਇਹ ਇਹ ਮੈਂ ਤੁਹਾਡੇ ਅੱਜ ਦੇ ਦਰਯੇ ਜਿਹੜਾ ਗੱਲ ਆ ਕਲੀਅਰ ਕਰਨਾ ਚਾਹਣਾ ਸੂਤਰਿਆਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਿਹੜੀ ਕਿ ਰਹਿਮ ਦੀ ਅਪੀਲ ਆ ਕੇਂਦਰ ਕੋਲ ਕੋਈ ਬਤੀ ਨਹੀਂ ਕੇਂਦਰ ਕੋਈ ਰਹਿਮ ਨਹੀਂ ਕਰ ਰਹੀ ਕੇਂਦਰ ਕਹਿ ਰਹੀ ਆ ਸੁਪਰੀਮ ਕੋਰਟ ਨੂੰ ਜੋ ਤੁਸੀਂ ਕਰਨਾ ਉਹ ਆਪਣੇ ਹਿਸਾਬ ਦੇ ਨਾਲ ਕਰੋ ਤੇ ਫਿਰ ਹੁਣ ਹਾਈ ਕੋਰਟ ਜਿਹੜਾ ਸੁਪਰੀਮ ਕੋਰਟ ਨੇ ਕੀ ਕਰਨਾਗਾ ਭਾਈ ਬਲਵੰਤ ਸਿੰਘ ਰਾਜਵਾਨ ਨੂੰ ਜਿਹੜਾ ਫਾਂਸ ਤੋਂ ਦੀ ਸਜ਼ਾ 15 ਅਕਤੂਬਰ ਨੂੰ ਜਿਹੜੀ ਸਨਾਹ ਦਿੱਤੀ ਜਾਵੇਗੀ ਇਹ ਸਭ ਤੋਂ ਵੱਡੀ ਖਬਰ ਆ ਇਹ ਫੌਜ ਆ ਜਿਹੜਾ ਪੰਜਾਬ ਦੇ ਵਿੱਚ ਆਉਣਾ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਫੌਜ ਨੂੰ ਜਿਹੜਾ ਮੋਰਚਾ ਫੌਜ ਨੇ ਸੰਭਾਲ ਲਿਆ ਜਾਨੀ ਕਿ ਫੌਜ ਹੁਣ ਆਪਣੇ ਹੱਥ ਦੇ ਵਿੱਚ ਜਿਹੜੀ ਸਾਰੀ ਕਮਾਂਡ ਆ ਜਿਹੜੀ ਉਹ ਫੌਜ ਨੇ ਜਿਹੜੀ ਸੌਂਪ ਲਈ ਆ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਸੀ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਕਰੀਬ ਲੰਬੇ ਸਮੇਂ ਤੋਂ ਜਿਹੜਾ ਜੇਲ੍ਹ ਦੇ ਵਿੱਚ ਬੰਨ ਦਾ 29 ਸਾਲ ਹੋ ਗਏ ਤਕੀਆਂ ਦੇ ਵਿੱਚ ਪਸਰੇ ਆਗਾ ਜਿਹੜਾ ਉਹਦੇ ਉੱਤੇ ਦੋਸ਼ ਲੱਗਿਆ ਕਿ ਉਸ ਮੌਕੇ ਦੇ ਸਾਬਕਾ ਮੁੱਖ ਮੰਤਰੀ ਜਿਹੜਾ ਕਿ ਬਿਆਨਤ ਸਿੰਘਾ ਜਿਨੇ ਕਿ ਕੋਕੋ ਮੁੰਡੇ ਮਾਰੇ ਸੀ ਬੜਾ ਜਲਮ ਕੀਤਾ ਸੀ 1995 31 ਅਗਸਤ 1995 ਨੂੰ ਜਿਹੜਾ ਭਾਈ ਦਲਾਵਰ ਸਿੰਘ ਨੇ ਮਨੁੱਖੀ ਬੰਬ ਬਣ ਕੇ ਅਤੇ ਨਾਲ ਹੀ ਇਹਨੇ ਇਹ ਸਾਰੇ ਜਿੰਨੇ ਸਾਥੀ ਸੀ ਉਹਨਾਂ ਨੇ ਜਿਹੜਾ ਬਿਆਨਤ ਸਿੰਘ ਨੂੰ ਜਿਹੜਾ ਬੰਬ ਦੇ ਨਾਲ ਅਡਾ ਦਿੱਤਾ ਸੀ ਉਸ ਤੋਂ ਬਾਅਦ ਜਿਹੜਾ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਕੋਈ ਪ੍ਰਸਤਾਵ ਨਹੀਂ ਕੀਤਾ ਉਹ ਜਿਹੜਾ ਆਪਣੀ ਜਿੱਦ ਤੇ ਅੱਜੇ ਵੀ ਅੜੇ ਆ ਕਿ ਸਾਨੂੰ ਕੋਈ ਗਿਲਾ ਨਹੀਂ ਕੋਈ ਸਿਕਬਾ ਨਹੀਂ ਅਸੀਂ ਜੋ ਕੀਤਾ ਉਹ ਕਹਿੰਦਾ ਅਸੀਂ ਸਹੀ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਪਿੰਡਾਂ ਸ਼ਹਿਰਾਂ ਦੇ ਸ਼ਹਿਰ ਜਿਹੜੇ ਹੈਗੇ ਖਾਲੀ ਕਰ ਦਿੱਤੇ ਸੀ ਕਿ ਪੁਲਿਸ ਵੱਲੋਂ ਨੌਜਵਾਨਾਂ ਨੂੰ ਕੋਕੋ ਕੇ ਮਾਰ ਲੱਗ ਪਿਆ ਸੀ ਤੇ ਹੁਣ ਮੈਂ ਤੁਹਾਨੂੰ ਦੱਸ ਦਵਾਂ ਕਿ ਫੌਜ ਦਾ ਆਉਣਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੰਕੇਤ ਇਹ ਦਿੰਦਾਗਾ ਇਹ ਭਾਈ ਬਲਬੰਦ ਸਿੰਘ ਰਾਜਵਾਨੇ ਨੂੰ ਫਾਂਸੀ ਜ਼ਰੂਰ ਹੋਵੇਗੀ ਇਹ ਬੜੇ ਦੁੱਖ ਦੇ ਨਾਲ ਗੱਲ ਕਹਿਣੀ ਪੈ ਰਹੀ ਹੈ ਮੈਨੂੰ ਕਿਉਂਕਿ ਸਿੱਖ ਕੌਮ ਦੇ ਉੱਪਰ ਜਦੋਂ ਕੋਈ ਸੱਟ ਵੱਜਦੀ ਆ ਉਦੋਂ ਹਰ ਸਿੱਖ ਨੂੰ ਦਰਦ ਹੁੰਦਾ ਚਾਹੇ ਉਹ ਕੋਈ ਮੀਡੀਆ ਦੇ ਵਿੱਚ ਕੰਮ ਕਰਦਾ ਤੇ ਮੀਡੀਆ ਤੋਂ ਬਾਹਰ ਕੰਮ ਕਰਦਾ ਪਰ ਸਿੱਖ ਹੋਵੇ ਜਿਹਦੇ ਨਾਲ ਸਿੰਘ ਲੱਗਦਾ ਹੋਵੇ ਜੋ ਪੰਜਾਬੀ ਹੋਵੇ ਉਹਦੇ ਮਨਾਂ ਦੇ ਵਿੱਚ ਦੁੱਖ ਜ਼ਰੂਰ ਲੱਗਦਾ ਇਹ ਨਹੀਂ ਕਿ ਇਕੱਲੇ ਸਿੱਖਾਂ ਦੇ ਸਾਡੇ ਬਹੁਤੇ ਹਿੰਦੂ ਭਰਾਵਾਂ ਦੇ ਦੁੱਖ ਵੀ ਲੱਗੂਆ ਸਾਡੇ ਮੁਸਲਮਾਨ ਭਰਾਵਾਂ ਦੇ ਪਰ ਕੁਝ ਖਾਸ ਟਿਕਲ ਲੋਕ ਹੁੰਦੇ ਆ ਤਿਆਲ ਦੇ ਕੋ ਲੋਕ ਹੁੰਦੇ ਆ ਜਿਹੜੇ ਪਵਾੜਾ ਪਾਉਣਾ ਚਾਹੁੰਦੇ ਆ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਜਿਹੜੀ ਪੰਜਾਬ ਦੇ ਵਿੱਚ ਇਹ ਕਹਿ ਕੇ ਜਿਹੜਾ ਕਿ ਫੌਜ ਨੂੰ ਭੇਜਿਆ ਗਿਆ ਕਿ ਪੰਜਾਬ ਅਲਰਟ ਦੇ ਉੱਪਰ ਆ ਪੰਜਾਬ ਦੇ ਉੱਪਰ ਕੋਈ ਹਮਲਾ ਹੋ ਸਕਦਾਗਾ ਜਾਂ ਪੰਜਾਬ ਦੇ ਵਿੱਚ ਗੈਂਗਬਾਰ ਹੋ ਸਕਦੀ ਆ ਪਾਕਿਸਤਾਨ ਤੋਂ ਖਾਲਸਤਾਨੀ ਆ ਸਕਦੇ ਆ ਯਾਨੀ ਕਿ ਹਵਾਲਾ ਇਹ ਦਿੱਤਾ ਜਾ ਰਿਹਾ ਪਰ ਜਿਹੜੀ ਅਸਲੀ ਵਜ੍ਹਾ ਜਿਹੜੀ ਇਹਦੀ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਖਬਰ ਇਹ ਆ ਕਿ ਭਾਈ ਬਲਵੰਤ ਸਿੰਘ ਰਾਜਵਾਨ ਨੂੰ ਜਿਹੜੀ ਆ 15 ਅਕਤੂਬਰ ਨੂੰ ਜਿਹੜੀ ਜਿਹੜੀ ਉਹਦੀ ਤਾਰੀਖ ਤੈਅ ਹੋਈ ਆ ਉਸ ਦਿਨ ਜਿਹੜੀ ਪੰਚ ਦੀ ਸਜ਼ਾ ਸੁਣਾਈ ਜਾਊਗੀ ਕਿ ਮਾਹੌਲ ਪੰਜਾਬ ਦਾ ਨਾਂ ਪੜ ਕੇ ਸਿੱਖ ਕੌਮ ਦੇ ਹਿਰਦੇ ਜਿਹੜੇ ਕਿ ਬਲੁੰਦਰੇ ਜਾਣਗੇ ਕਿ ਨਾ ਉਸ ਤੋਂ ਪਹਿਲਾਂ ਸਿੱਖਾਂ ਨੂੰ ਕਮੇ ਕੰਟਰੋਲ ਕੀਤਾ ਜਾਵੇ ਕਿੰਨੇ ਕਿੰਨੇ ਸਿੱਖਾਂ ਨੂੰ ਕਮੇ ਕਮੇ ਦਬਾਇਆ ਜਾਵੇ ਤੇ ਕੋਈ ਵੀ ਜਿਹੜਾ ਕਿ ਸਿੱਖ ਪਹਿਲਾਂ ਵੰਗ 2012 ਦੇ ਵਿੱਚ ਜਿਸ ਤਰ੍ਹਾਂ ਸਿੱਖਾਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਰੇਲਾ ਰੋਕ ਲਿਆ ਸੀ ਸੜਕਾਂ ਰੋਕ ਲਿਆ ਸੀ ਜਾਮ ਕਰਲੇ ਸੀ ਮੈਨੂੰ ਲੱਗਦਾ ਕਿ ਜੇਕਰ ਇਹ ਫੌਜ ਦੇ ਹਵਾਲੇ ਹੁੰਦਾ ਇਹ ਚੀਜ਼ਾਂ ਤਾ ਕਦੇ ਨਹੀਂ ਹੋਣ ਦਿੱਤਾ ਜਾਊਗਾ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਆ ਪਹਿਲਾਂ ਹੀ ਕਰੀਬ 15 16 ਦਿਨ ਪਹਿਲਾਂ ਹੀ ਫੌਜ ਆ ਜਿਹੜੀ ਉਹ ਬੁਲਾ ਲਈਆ ਕਿਉਂ ਬੁਲਾਈਆ ਕਿਹਨੇ ਬੁਲਾਈਆ ਕਿਦੋਂ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਰਾਸ਼ਟਰਪਤੀ ਦਾਜ ਆ ਜਿਹੜਾ ਕਿਸੇ ਵੇਲੇ ਵੀ ਲਾਗੂ ਹੋ ਸਕਦਾ ਹੈਗਾ ਪੰਜਾਬ ਸਰਕਾਰ ਡਿੱਗ ਸਕਦੀ ਆ ਸਭ ਤੋਂ ਵੱਡੀ ਤੇ ਐਮ ਖਬਰ ਆ ਤੇ ਭਾਈ ਬਲਵੰਤ ਸਿੰਘ ਰਾਜਵਾਨ ਵਾਲੀ ਤੇ ਸਿੱਖ ਕੌਮ ਲਈ ਜਿਹੜੀ ਇਹ ਦੁਖਦਾਈ ਖਬਰ ਆ ਜੋ ਤੁਹਾਨੂੰ ਆ ਸੁਣਾ ਰਹਿਆਂਗਾ ਬੇਸਕ ਪੰਜਾਬ ਦੇ ਡੀਜੀਪੀ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜੀ ਮਾਹੌਲ ਖਰਾਬ ਹੋ ਰਿਹਾ ਹੈਗਾ ਪੰਜਾਬ ਦਾ ਮਾਹੌਲ ਕੌਣ ਖਰਾਬ ਕਰਨਾ ਚਾਹੁੰਦਾ ਪਰ ਇਸ ਕੇ ਤੇ ਜਿਹੜਾ ਇਤਨਾ ਕਿਤੇ ਵੱਡੇ ਦਿੰਦੇ ਆ ਕਿ ਪੰਜਾਬ ਦੇ ਵਿੱਚ ਫੌਜ ਆਉਣਾ ਫੌਜ ਨੇ ਜਿਹੜਾ ਮੋਟਾ ਸਭਾਲਣਾ ਇਹ ਸਭ ਤੋਂ ਵੱਡੀ ਖਬਰ ਆ ਤੇ ਐਮ ਖਬਰ ਆ ਤੁਹਾਨੂੰ ਦੱਸ ਦਿੰਦੇ ਆ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਤੇ ਜਿਹੜਾ ਕਿ ਲਗਾਤਾਰ ਜਿਹੜਾ ਜੇਲ੍ਹ ਦੇ ਵਿੱਚ ਬੰਦ ਸੀ 29 ਸਾਲਾਂ ਤੋਂ ਜਿਹੜਾ ਕਿ ਉਹ ਅੜਿਕ ਵੀ ਕਰ ਰਿਹਾ ਸੀ ਕਿ ਮੈਨੂੰ ਫਾਂਸੀ ਦਿੱਤੀ ਜਾਵੇ ਜਾਂ ਮੇਰਾ ਜਿਹੜਾ ਇੱਕ ਪਾਸਾ ਕੀਤਾ ਜਾਵੇ ਤੇ ਉਸ ਦੇ ਤਹਿਤ ਜਿਹੜਾ ਚੱਲਦਾ ਹੁਣ ਲੱਗਦਾ ਹੈਗਾ ਇਹ ਕੇਂਦਰ ਰਾਏ ਦੇ ਉੱਤੇ ਕੋਈ ਰਹਿ ਨਹੀਂ ਕਰੇਗੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਸੀ ਤੇ ਸਿੱਖ ਜਥੇਬੰਦੀਆਂ ਇਹਦੇ ਵਿੱਚ ਹੁਣ ਕੁਝ ਨਹੀਂ ਕਰ ਸਕਦੀਆਂ ਹੁਣ ਸੁਪਰੀਮ ਕੋਰਟ ਵੱਲੋਂ ਜਿਹੜਾ 15 ਅਕਤੂਬਰ ਨੂੰ ਜਿਹੜਾ ਫੈਸਲਾ ਆਊਗਾ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਹੀ ਪੁਲਸ ਆ ਮਾਫ ਕਰਨਾ ਪਹਿਲੀ ਜਿਹੜੀ ਫੌਜ ਆ ਉਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਤਾਇਨਾਤ ਕਰ ਦਿੱਤੀ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਆ ਵੱਡੀ ਗੰਟੀ ਦੇ ਵਿੱਚ ਫੌਜ ਆ ਰਹੀ ਆ ਮਿਲਟਰੀ ਆ ਰਹੀ ਆ ਇਹ ਤਾਂ ਸਿੱਧਾ-ਸਿੱਧਾ ਸੰਕੇਤ ਹੁੰਦਾ ਕਿ ਭਾਈ ਬਲਵੰਤ ਸਿੰਘ ਰਾਜਵਾਨੇ ਨੂੰ ਜਿਹੜਾ ਫਾਂਸੀ ਦੇ ਤਖਤ ਤੇ ਲਟਕਾਇਆ ਜਾਊਗਾ ਫਾਂਸੀ ਦਿੱਤੀ ਜਾਊਗੀ ਜਿਹੜਾ ਕਿ ਜਗ ਜਾਰ ਹੁੰਦਾਗਾ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਲੋਕ ਕਹਿੰਦੇ ਆ ਕਿ ਜਲਾਦ ਹੈ ਨਹੀਂ ਪੰਜਾਬ ਦੇ ਵਿੱਚ ਪਰ ਜਲਾਦਾਂ ਦਾ ਇੱਥੇ ਘਾਟਾ ਕੋਈ ਨਹੀਂ ਜਲਾਦ ਤਾਂ ਮੁਰਦੇ ਮੁਰੇ ਹੋ ਡਿੱਗਣਗੇ ਉਹ ਕਹੂ ਆਸੀ ਦਿੰਦੇ ਆ ਕਿਉਂਕਿ ਸਿੱਖ ਕੌਮ ਨੂੰ ਜਦੋਂ ਵੀ ਮਾਰਨਾ ਹੁੰਦਾ ਸਿੱਖ ਕੌਮ ਨੂੰ ਪਾਂਚੀਆਂ ਦੇਣੀਆਂ ਹੁੰਦੀਆਂ ਤਾਂ ਜਲਾਦ ਬਹੁਤ ਜ਼ਿਆਦੇ ਬੈਠੇ ਆ ਸਾਡੇ ਆਪਣੇ ਜਿਹੜੇ ਵੀ ਬੈਠੇ ਆ ਤੇ ਦੂਸਰੇ ਤੀਸਰੇ ਵੀ ਬੈਠੇ ਆ ਇਸ ਕਰਕੇ ਬਹੁਤ ਮਾਨਦ ਭਾਗੀ ਖਬਰ ਆ ਇਹ ਬੇਸ਼ੱਕ ਆਧਾਰ ਕੁਝ ਹੋਰ ਦਿੱਤੀ ਹੋਵੇ ਸਰਕਾਰ ਨੇ ਬੇਸ਼ੱਕ ਜਿਹੜਾ ਕਿ ਬੀਜਪੀ ਨੇ ਆਧਾਰਨ ਕੁਝ ਹੋਰ ਦਿੱਤੀ ਹੋਵੇ ਫੌਜ ਦਾ ਆਉਣਾ ਜਾਣਾ ਕਿਸ ਤਰ੍ਹਾਂ ਦਾ ਕਿ ਪੰਜਾਬ ਦੇ ਮੱਧੇ ਨਾਗਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਪਰ ਇੱਕ ਲਖ ਜਦੋਂ ਕਿ ਇਸ ਟਾਈਮ ਜਿਹੜੀ ਫੌਜ ਬੁਲਾ ਰਹੀ ਆ ਵੱਡੇ ਸੰਕੇਤ ਆ